ਆਪ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਅਤੇ ਜਗਜੀਵਨ ਸਿੰਘ ਖੀਰਨੀਆਂ ਦੇ ਵੱਲੋਂ ਸਮਰਾਲਾ ਤੋਂ ਲੈ ਕੇ ਮਾਛੀਵਾੜਾ ਤੱਕ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਵਿੱਚ 5 ਕਿਲੋਮੀਟਰ ਤੱਕ ਲੰਬਾ ਕਾਫਲਾ ਦੇਖਣ ਨੂੰ ਮਿਲਿਆ ਅਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੋਟਰਸਾਈਕਲ ਅਤੇ ਕਾਰਾਂ ਤੇ ਹਾਜ਼ਰ ਸਨ। ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਕਿ ਲੋਕ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਬਹੁਤ ਖੁਸ਼ ਹਨ ਅਤੇ ਲੋਕ 13-0 ਵਾਲਾ ਨਾਅਰਾ ਸੱਚ ਕਰਕੇ ਵਿਖਾਉਣਗੇ ਅਤੇ ਫਤਿਹਗੜ੍ਹ ਸਾਹਿਬ ਹਲਕਾ ਤੋਂ ਗੁਰਪ੍ਰੀਤ ਸਿੰਘ ਜੀਪੀ ਨੂੰ ਵੱਡੀ ਗਿਣਤੀ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ। ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਆਓ ਵੇਖਦੇ ਹਾਂ।
ਐਮਐਲਏ ਸਾਹਿਬ, ਕਿਹੋ ਜਿਹਾ ਲੱਗ ਰਿਹਾ ਅੱਜ ਰੋਡ ਸ਼ੋਅ ਦੇ ਵਿੱਚ?
ਤੁਸੀਂ ਪਤਾ ਕਰਕੇ ਦੇਖੋ, ਹਜੇ ਵੀ ਨਹਿਰ ਤੱਕ ਪੂਰਾ ਜਾਮ ਲੱਗਿਆ ਪਿਆ। ਜਿਹੜਾ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਵੀ ਜਿੱਥੇ ਪਿੰਡਾਂ ਦੇ ਵਿੱਚ ਅਸੀਂ ਕੰਮ ਦੇ ਨਾਂ ਤੇ ਵੋਟ ਮੰਗਦੇ ਆ, ਜਿਵੇਂ ਆਪ ਮੁਹਾਰੇ ਟਰੈਕਟਰ ਲੈ ਕੇ, ਕਾਰਾਂ ਲੈ ਕੇ, ਸਕੂਟਰ ਲੈ ਕੇ ਉੱਭਰੇ ਨੇ, ਕੰਮ ਕਰਨ ਤੋਂ ਬਾਅਦ ਜਿਹੜਾ ਰੋਡ ਸ਼ੋਅ ਅੱਜ ਆਪਣੇ ਆਪ ਮੁਹਾਰੇ ਨਿਕਲਿਆ, ਇਹਦੇ ਬੜਾ ਮਨ ਖੁਸ਼ ਹੁੰਦਾ।
ਕੀ ਲੱਗਦਾ, ਲੋਕਾਂ ਵੱਲੋਂ ਭਰਵਾਂ ਸਮਰਥਨ ਮਿਲਿਆ? ਕੀ ਲੱਗਦਾ, ਕਿੰਨੀ ਵੋਟਾਂ ਜਿੱਤੋਗੇ ਜੀ ਇੱਥੋਂ ਹਲਕਾ ਸਮਰਾਲਾ ਤੇ ਫਤਿਹਗੜ੍ਹ ਸਾਹਿਬ ਦਾ?
ਮੈਨੂੰ ਹਾਲ ਦੀ ਘੜੀ ਤਾਂ ਇਹ ਲੱਗਦਾ ਵੀ ਲੋਕਾਂ ਨੇ ਕੰਮ ਨੂੰ ਹਨਾ ਜਿੱਤ 'ਚ ਤਬਦੀਲ ਕਰਤਾ ਅੱਜ ਦਾ ਰੋਡ ਸ਼ੋਅ ਦੇਖ ਕੇ। ਜਿਸ ਹਿਸਾਬ ਨਾਲ ਇੱਕ ਵੱਡਾ ਮਾਰਜਨ ਨਾਲ ਅਸੀਂ ਆਪਣੇ ਵਿਧਾਨ ਸਭਾ ਹਲਕੇ ਦੀ ਹਾਜ਼ਰੀ ਲਵਾਉਂਗੇ ਲੋਕ ਸਭਾ ਫਤਿਹਗੜ੍ਹ ਦੇ ਵਿੱਚ।
ਸ਼ਾਮਲ ਹੋਏ ਹੋ।
ਡਾਕਟਰ ਸਾਹਿਬ, ਬਹੁਤ ਵੱਡਾ ਹੰਗਾਰਾ ਤੁਸੀਂ ਦੇਖ ਰਹੇ ਹੋ, ਸਮਰਾਲੇ ਤੋਂ ਤੁਰਿਆ 5 ਕਿਲੋਮੀਟਰ ਦਾ ਵੱਡਾ ਕਾਫਲਾ, ਲੋਕਾਂ ਦਾ ਹੰਗਾਰਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਬਹੁਤ ਵੱਡੀ ਹਵਾ ਚੱਲ ਰਹੀ ਹੈ।
ਫਤਿਹਗੜ੍ਹ ਸਾਹਿਬ ਦੇ ਉੱਤੇ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਲੋਕਾਂ ਨੂੰ ਪਸੰਦ ਆ ਰਹੇ ਨੇ ਆਮ ਆਦਮੀ ਪਾਰਟੀ ਦੇ?
ਮੈਂ ਸਮਝਦਾ ਸਾਰੇ ਹੀ ਮੁੱਦੇ ਨੇ, ਚਾਹੇ ਉਹ ਕੋਈ ਸੜਕਾਂ ਦੀ ਗੱਲ ਆ, ਚਾਹੇ ਸਕੂਲਾਂ ਦੀ ਗੱਲ ਆ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਆ, ਚਾਹੇ ਬਿਜਲੀ ਮਾਫੀ ਦੀ ਗੱਲ ਆ, ਬਹੁਤ ਵੱਡੇ ਮੁੱਦੇ ਨੇ ਜਿਹੜੇ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਜਿਹੜਾ 1100 ਰੁਪਇਆ ਬੀਬੀਆਂ ਨੂੰ ਦੇਵਾਂਗੇ, ਉਹ ਮੈਂ ਸਮਝਦਾ ਕਿ ਸਾਰਿਆਂ ਨਾਲੋਂ ਵੱਡਾ ਜਿਹੜਾ ਲੋਕਾਂ ਨੇ ਵਾਅਦਾ ਕੀਤਾ ਸੀ ਉਹ ਪੂਰਾ ਕਰਾਂਗੇ।